ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ। ਕੱਪੜਛਾਣ ਪ੍ਰੋਗਰਾਮ ਅੱਜ ਫੇਰ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਦੇ ਕੱਪੜਛਾਣ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਹਾਈ ਪ੍ਰੋਫਾਈਲ sex scandal, ਜਿਹੜਾ ਕਿ ਅੱਜ ਦੇ ਦੌਰ ਦੇ ਵਿੱਚ ਦੇਖਿਆ ਜਾਵੇ ਹਨੀ ਟਰੈਪ ਕਹਿੰਦੇ ਨੇ। ਹਨੀ ਟਰੈਪ ਜਿਹੜਾ ਕਿ ਬਹੁਤ ਵੱਡੇ ਰਾਜਨੀਤਿਕ ਘਰਾਣਿਆਂ ਨਾਲ ਜੁੜਿਆ ਸੀ ਜਦੋਂ ਚਰਚਾ 'ਚ ਆਇਆ ਸੀ, ਤੇ ਨਾਲ ਹੀ ਪੁਲਿਸ ਅਫਸਰਾਂ ਨਾਲ SSP ਵੀ ਇਨਵੋਲਵਮੈਂਟ ਸੀ, ਜਿਸ ਨੂੰ SSP ਨੂੰ ਮੋਹਾਲੀ ਦੀ ਸੀਬੀਆਈ ਅਦਾਲਤ ਨੇ SSP ਸਮੇਤ DSP, ਦੋ SHO ਵਗੈਰਾ ਨੂੰ ਦੋਸ਼ ਆਇਦ ਕਰ ਦਿੱਤੇ ਗਏ ਨੇ। ਉਹਨਾਂ ਨੂੰ ਚਾਰ ਅਪ੍ਰੈਲ ਨੂੰ ਸਜ਼ਾ ਸੁਣਾਈ ਜਾਣੀ ਆ। ਜਾਣੀ ਕਿ ਹਨੀ ਟਰੈਪ, ਆਪਾਂ ਅੱਜ ਦੇ ਦੌਰ ਦੇ ਵਿੱਚ ਵਰਤੀ ਜਾਣ ਵਾਲੀ ਭਾਸ਼ਾ ਦੀ ਵਰਤੋਂ ਕਰਾਂਗੇ। ਹਨੀ ਟਰੈਪ, ਹਨੀ ਟਰੈਪ ਦੇ ਵਿੱਚ ਕੀ ਸੀ ਮਾਮਲਾ ਪੂਰਾ, ਉਹਦੀਆਂ ਪਰਤਾਂ ਨੂੰ ਫਰੋਲਦੇ ਹਾਂ, ਪੂਰਾ ਕੱਪੜਛਾਣ ਕਰਦੇ ਹਾਂ। ਇਹ ਮਾਮਲਾ ਜਿਹੜਾ ਕਿ ਉਸ ਸਮੇਂ ਰੋਸ਼ਨੀ ਚ ਆਇਆ ਸੀ ਜਦੋਂ ਮੋਗਾ ਦੇ ਵਿੱਚ ਦਵਿੰਦਰ ਸਿੰਘ ਗਰਚਾ SSP ਤਾਇਨਾਤ ਸੀ ਦੋ ਹਜ਼ਾਰ ਸੱਤ ਦੇ ਵਿੱਚ, ਸਾਲ ਦੋ ਹਜ਼ਾਰ ਸੱਤ ਦੇ ਵਿੱਚ। ਆਪਾਂ ਕਿਉਂਕਿ ਇਹਦੀ ਸ਼ੁਰੂ ਤੋਂ ਦਰਸ਼ਕਾਂ ਨੂੰ ਜਾਣਕਾਰੀ ਦੱਸਣੀ ਜ਼ਰੂਰੀ ਆ, ਕਿਉਂਕਿ ਭਾਵੇਂ ਸ਼ਾਰਟ ਕੁਝ ਜਿਹੜੀਆਂ ਹੈਗੀਆਂ ਖਬਰਾਂ ਚੱਲ ਰਹੀਆਂ ਨੇ ਵੀ SSP ਤੇ DSP, ਦੋ SHO ਨੂੰ ਜਿਹੜੀ ਹੈਗੀ ਆ ਸਜ਼ਾ ਸੁਣਾਈ ਜਾਣੀ ਆ ਚਾਰ ਅਪ੍ਰੈਲ ਨੂੰ sex scandal ਦੇ ਵਿੱਚ। ਇਸ ਨੂੰ ਉਸ ਸਮੇਂ sex scandal ਅਖਬਾਰਾਂ ਦੇ ਵਿੱਚ ਛਾਪਿਆ ਗਿਆ ਸੀ। ਹਾਈ ਪ੍ਰੋਫਾਈਲ ਨਾਮ ਜਿਹੜੇ ਆਉਣ ਕਰਕੇ ਇਹ ਭਾਵੇਂ ਕਿ ਇਸ ਇਹਨੂੰ ਹਾਈ ਕੋਰਟ ਨੇ ਇਹ ਤੇ ਸੋ ਮੋਟੋ ਨੋਟਿਸ ਲੈਂਦਿਆਂ ਇਸ ਨੂੰ ਸੀਬੀਆਈ ਨੂੰ ਇਹਦੀ ਜਾਂਚ ਸੌਂਪ ਦਿੱਤੀ ਸੀ। ਆਪਾਂ ਥੋੜ੍ਹਾ ਜਿਹਾ ਕਹਾਣੀ ਕੀ ਸੀ, ਦੋ ਲੜਕੀਆਂ ਸਨ ਜਿਹੜੀਆਂ ਕਿ ਔਰ ਵੱਡੇ ਵੱਡੇ ਲੋਕਾਂ ਪਾਸ ਜਾਂਦੀਆਂ ਸਨ ਜਾਂ ਪਰੋਸੀਆਂ ਜਾਂਦੀਆਂ ਸਨ। ਫਿਰ ਵੱਡੇ ਵੱਡੇ ਲੋਕਾਂ ਨੂੰ ਜਿਹੜਾ ਹੈਗਾ ਕੀ ਹੁੰਦਾ ਸੀ, ਉਹਨਾਂ ਤੇ ਹਨੀ ਟਰੈਪ ਲੱਗ ਜਾਂਦਾ ਸੀ। ਮੌਕੇ ਤੇ ਉਹਨਾਂ ਨੂੰ ਰੰਗੇ ਹੱਥ ਪੁਲਿਸ ਫੜ ਲੈਂਦੀ ਸੀ ਤੇ ਪੁਲਿਸ ਫੜ ਕੇ ਫਿਰ ਉਹਨਾਂ ਨੂੰ ਬਲੈਕਮੇਲ ਕਰਦੀ ਸੀ ਤੇ ਉਹਨਾਂ ਤੋਂ ਪੈਸੇ ਬਟੋਰਦੀ ਸੀ। ਭਾਵੇਂ ਕਿ ਅਸੀਂ ਲੜਕੀਆਂ ਦੇ ਨਾਮ ਨਹੀਂ ਲਵਾਂਗੇ, ਕਿਉਂਕਿ ਅੱਜ ਵੀ ਲੜਕੀਆਂ ਜਿਹੜੀਆਂ ਹੈਗੀਆਂ ਆਪਣੇ ਘਰਾਂ ਦੇ ਵਿੱਚ ਉਹ ਇੱਜ਼ਤ ਦੀ ਜ਼ਿੰਦਗੀ ਜਿਉ ਰਹੀਆਂ ਨੇ, ਕਿਉਂਕਿ ਇੱਕ ਤਾਂ ਜਗਰਾਉਂ ਨੇੜਲੇ ਪਿੰਡ ਦੀ ਲੜਕੀ ਹੈ, ਇੱਕ ਜਿਹੜੀ ਹੈਗੀ ਆ ਮੋਗਾ ਨੇੜਲੇ ਪਿੰਡ ਦੀ ਲੜਕੀ ਹੈ। ਇਹ ਮਾਮਲਾ ਉਸ ਸਮੇਂ ਰੋਸ਼ਨੀ 'ਚ ਆਇਆ ਜਦੋਂ ਦੋਵਾਂ ਲੜਕੀਆਂ ਨੇ, ਜਿਹੜੀਆਂ ਕਿ ਦੇਹ ਵਪਾਰ ਦੇ ਧੰਦੇ ਦੀ ਮੋਹਰੀ ਬਣਾਈਆਂ ਗਈਆਂ ਸਨ, ਉਹਨਾਂ ਜਿਹੜੇ ਕਿੰਗ ਪਿੰਨ ਸੀਗੇ ਇਸ ਘਟਨਾਵਾਂ ਦੇ, ਉਹਨਾਂ ਜਿਵੇਂ ਕਿ SHO ਔਰ ਜਿਹੜੇ ਉਹਨਾਂ ਦੇ ਆਕਾ ਸੀਗੇ ਟੀਚਰ ਕਲੋਨੀ ਮੋਗਾ ਦੇ ਰਹਿਣ ਵਾਲੇ ਦੋ ਮੀਆਂ ਬੀਬੀ, ਉਹਨਾਂ ਦੇ ਵਿੱਚ ਅਣਬਣ ਹੋ ਗਈ ਪੈਸੇ ਨੂੰ ਲੈਣ ਦੇਣ ਕਰਕੇ। ਤਾਂ ਉਹਨਾਂ ਨੇ ਦੱਸਿਆ ਜਾਂਦਾ ਵੀ ਜਿਹੜੀ ਹੈਗੀ ਆ ਮੋਗਾ ਦੇ ਵਿੱਚ ਅਪ੍ਰੈਲ ਦੇ ਮਹੀਨੇ ਦੋ ਹਜ਼ਾਰ ਸੱਤ ਦੇ ਵਿੱਚ ਕੰਪਲੇਂਟ ਲਿਖਾਈ ਉਹਨਾਂ ਦੇ ਖਿਲਾਫ।
ਤੇ ਇਹ ਮਾਮਲਾ ਜਦੋਂ ਐਸਐਸਪੀ ਕੋਲੇ ਉਹ ਪੇਸ਼ ਹੋਈਆਂ ਸਨ, ਐਸਐਸਪੀ ਕੋਲੇ ਕੰਪਲੇਂਟ ਗਈ। ਐਸਐਸਪੀ ਨੇ ਜਦੋਂ ਇਹ ਮਾਮਲਾ ਉਹਨੂੰ ਜਿਹੜੇ ਐਸਐਚਓ ਸੀ ਰਮਨ ਕੁਮਾਰ, ਉਹਨੂੰ ਬੁਲਾਇਆ ਗਿਆ, ਤਾਂ ਉਹਨੇ ਐਸਐਚਓ ਨੇ ਜਿਹੜਾ ਹੈਗਾ ਐਸਐਸਪੀ ਨੂੰ ਖੁੱਲ੍ਹ ਕੇ ਦੱਸ ਦਿੱਤਾ ਵੀ ਆਹ ਘਟਨਾ ਜੀ, ਤਾਂ ਤੁਸੀਂ ਵੀ ਨਾਲ ਖੇਡੋ। ਸੂਤਰ ਦੱਸਦੇ ਹਨ ਕਿ ਐਸਐਚਓ ਨੇ ਐਸਐਸਪੀ ਨੂੰ ਵੀ ਨਾਲ ਲਾ ਲਿਆ। ਇਹ ਕਹਾਣੀ ਇਹ ਹੋਈ ਤੇ ਉਲਟਾ ਜਿਹੜਾ ਹੈਗਾ ਇਸ ਮਾਮਲੇ ਦੇ ਵਿੱਚ ਉਹਨਾਂ ਤੇ ਜਿਹੜੀ ਕਿਸੇ ਤੋਂ ਕੰਪਲੇਂਟ ਲੈ ਕੇ ਬਲੈਕਮੇਲਿੰਗ ਦੀ ਉਹਨਾਂ ਲੜਕੀਆਂ ਨੂੰ ਉਹ ਗ੍ਰਿਫਤਾਰੀ ਪਾ ਦਿੱਤੀ। ਦੱਸਿਆ ਜਾਂਦਾ ਕਿ ਕੁਝ ਸਮੇਂ ਤੱਕ ਉਹਨਾਂ ਨੂੰ ਬੜਿਆ ਬੜਿਊ ਕੇ ਜਿਹੜਾ ਹੈਗਾ ਲੜਕੀਆਂ ਨੂੰ ਇਹ ਧੰਦਾ ਚੱਲਦਾ ਰਿਹਾ ਤੇ ਜਾਂਚ ਵੀ ਉਧਰ ਜਿਹੜੀ ਹੈਗੀ ਠੱਪ ਕਰਾ ਦਿੱਤੀ ਗਈ ਸੀ। ਪਰ ਜਿਉਂ ਹੀ ਲੜਕੀਆਂ ਨੂੰ ਆਪਣਾ ਜਿਹੜਾ ਹੋਸ਼ ਆਇਆ, ਉਹਨਾਂ ਨੇ ਮੀਡੀਆ ਦੇ ਕੋਲ ਜਾ ਕੇ ਸਾਰੀ ਦੁੱਖ ਕਹਾਣੀ ਦੱਸੀ ਤੇ ਖਬਰਾਂ ਲੱਗਣ ਤੋਂ ਬਾਅਦ ਦੇ ਵਿੱਚ ਇਹ ਮਾਮਲਾ ਜਿਹੜਾ ਹੈਗਾ ਭਾਵੇਂ ਕਿ ਨੋਟਿਸ ਲਿਆ ਗਿਆ ਉਸ ਸਮੇਂ ਦੀ, ਭਾਵੇਂ ਜਿਹੜੇ ਐਲ ਕੇ ਜਾਦਵ ਸੀਗੇ D G P law and order, ਉਹਨਾਂ ਨੇ ਜਾਂਚ ਕੀਤੀ। ਜਾਂਚ ਦੇ ਵਿੱਚ ਉਹਨਾਂ ਨੇ ਐਸ ਐਚ ਓ ਨੂੰ ਸ਼ਾਮਲ ਕੀਤਾ, ਜਿਹੜਾ ਕਿ ਜਿਹਦਾ ਤੁਰੰਤ ਸਸਪੈਂਡ ਕਰ ਦਿੱਤਾ ਗਿਆ ਸੀ। ਤੇ ਇੱਥੋਂ ਕਿ ਇੱਥੋਂ ਤੱਕ ਕਿ ਉਹਨਾਂ ਨੇ ਲੋਕਾਂ ਦੇ ਬਿਆਨ ਲੈ ਕੇ ਸਾਰੇ ਮਾਮਲਾ ਦਰਜ ਕਰਕੇ ਨਾਲ ਹੀ ਖਬਰਾਂ ਦੇ ਵਿੱਚ ਰਾਜਨੀਤਿਕ ਘਰਾਣੇ ਦੇ ਜਿਹੜਾ ਹੈਗਾ ਸ਼ਹਿਜ਼ਾਦਾ ਦਾ ਨਾਮ ਆ ਗਿਆ, ਮੋਗਾ ਦੇ ਮੋਗਾ ਦੇ ਬਰਜਿੰਦਰ ਸਿੰਘ ਮੱਖਣ ਬਰਾੜ ਦਾ ਨਾਮ ਆ ਗਿਆ ਤੇ ਉਹਦੇ ਸਾਥੀ ਦਾ ਨਾਮ ਆ ਗਿਆ ਇਸ ਮਾਮਲੇ ਦੇ ਵਿੱਚ। ਕਿਉਂਕਿ ਜਿਹੜੀ ਜਾਂਚ ਆਈ ਸੀ, ਜਾਂਚ ਦੇ ਵਿੱਚ ਕਹਿੰਦੇ ਸੌ ਤੋਂ ਵੱਧ ਜਿਹੜੇ ਲੋਕਾਂ ਨੂੰ ਨਾਲ ਬਲੈਕਮੇਲਿੰਗ ਹੋਈ ਸੀ, ਸੌ ਤੋਂ ਵੱਧ ਲੋਕਾਂ ਨੂੰ ਜਿਹੜੇ ਰਸੂਖਦਾਰ ਸੀਗੇ, ਜਿਹੜੇ ਇੰਡਸਟਰੀਲਿਸਟ ਸੀ, ਉਹਨਾਂ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਦਾ ਹਨੀ ਟਰੈਪ ਲਾ ਕੇ ਪੁਲਿਸ ਨੇ ਬਲੈਕ ਬਲੈਕਮੇਲ ਕੀਤਾ ਗਿਆ ਸੀ। ਪਤਾ ਲੱਗਿਆ ਕਿ ਵੀ ਜਿਹੜੀ ਹੈਗੀ ਆ ਜਾਂਚ ਦੇ ਵਿੱਚ ਕਰੋੜਾਂ ਰੁਪਏ ਦਾ ਦੱਸਿਆ ਗਿਆ ਵੀ ਇਕੱਠੇ ਕੀਤੇ ਗਏ, ਕਿਤੋਂ ਕਿਤੋਂ ਕਿੰਨੇ ਇਕੱਠੇ ਕੀਤੇ ਗਏ। ਇਹ ਇਹਦੀ ਜਿਹੜੀ ਹੈਗੀ ਆ ਪੂਰਾ ਭਾਂਡਾ ਇੱਕ ਭਾਗੀ ਕੇ ਜਿਹੜਾ ਨਿਹਾਲ ਸਿੰਘ ਵਾਲਾ ਹਲਕਾ ਵਾ ਮੋਗਾ ਜ਼ਿਲ੍ਹੇ ਦਾ, ਪਿੰਡ ਭਾਗੀ ਕੇ ਦੇ ਰਣਜੀਤ ਸਿੰਘ ਨੇ ਰਿਕਾਰਡਿੰਗ ਜਿਹੜੀ ਹੈਗੀ ਆ ਪੇਸ਼ ਕੀਤੀ, ਜਿਹਦੇ ਵਿੱਚ ਉਸਨੇ ਪੰਜਾਹ ਹਜ਼ਾਰ ਉਸ ਤੋਂ ਵੀ ਲਿਆ। ਦੱਸਿਆ ਗਿਆ ਕਿ ਉਸ ਨੂੰ ਬਲੈਕਮੇਲ ਕਰਕੇ ਡਰਾ ਧਮਕਾ ਕੇ ਉਹ ਤੋਂ ਵੀ ਪੰਜਾਹ ਹਜ਼ਾਰ ਇਕੱਠਾ ਕੀਤਾ ਗਿਆ। ਫਿਰ ਇਹ ਜਿਹੜਾ ਹੈਗਾ ਹਾਈ ਕੋਰਟ ਨੇ ਜਦੋਂ ਸੋ ਮੋਟੋ ਨੋਟਿਸ ਲਿਆ ਇਹਨੂੰ, ਇਹ ਜਾਂਚ ਸੀਬੀਆਈ ਨੂੰ ਦੇ ਦਿੱਤੀ। ਸੀਬੀਆਈ ਦੀ ਜਾਂਚ ਇੰਨੀ ਲੰਬੀ ਚੱਲੀ, ਚਲੋ ਆਖਰ ਨੂੰ ਇਨਸਾਫ ਮਿਲਿਆ ਅਠਾਰਾਂ ਸਾਲਾਂ ਬਾਅਦ। ਸੀਬੀਆਈ ਨੇ ਉਸ ਸਮੇਂ ਦੇ ਐਸਐਸਪੀ ਦਵਿੰਦਰ ਸਿੰਘ ਗਰਚਾ, ਡੀਐਸਪੀ ਦਰਸ਼ਨ ਸਿੰਘ ਤੇ ਐਸਐਚਓ ਰਮਨਜੀਤ ਸਿੰਘ, ਜਿਹੜੇ ਸਿਟੀ ਦੇ ਐਸਐਚਓ ਅਮਰਜੀਤ ਸਿੰਘ ਨੂੰ ਜਿਹੜਾ ਹੈਗਾ ਦੋਸ਼ ਆਇਦ ਕਰ ਦਿੱਤੇ, ਜਿਹਦਾ ਕਿ ਚਾਰ ਅਪ੍ਰੈਲ ਨੂੰ ਸਜ਼ਾ ਸੁਣਾਈ ਜਾਣੀ ਆ ਇਸ ਸੰਗੀਨ ਮਾਮਲੇ ਦੇ ਵਿੱਚ। ਹੁਣ ਦੇਖਾਂਗੇ ਕਿ ਚਾਰ ਅਪ੍ਰੈਲ ਨੂੰ ਕੀ ਸਜ਼ਾ ਸੁਣਾਈ ਜਾ ਰਹੀ ਆ, ਕਿਉਂਕਿ ਭਾਵੇਂ ਕਿ ਅਦਾਲਤ ਨੇ, ਸੀਬੀਆਈ ਦੀ ਅਦਾਲਤ ਨੇ ਬਰਜਿੰਦਰ ਸਿੰਘ ਤੇ ਉਹਨਾਂ ਦੇ ਸਾਥੀ ਨੂੰ ਸਬੂਤਾਂ ਦੀ ਘਾਟ ਹੋਣ ਕਾਰਨ ਬਰੀ ਕਰ ਦਿੱਤਾ। ਤੇ ਇਸ ਵਿੱਚ ਦੱਸਦੇ ਕਿ ਪੰਜਾਹ ਦੇ ਕਰੀਬ ਲੋਕ ਸ਼ਾਮਲ ਕੀਤੇ ਗਏ ਸਨ ਤੇ ਬਹੁਤ ਸਾਰੇ ਜਿਹੜੇ ਹੈਗੇ ਆ ਲੋਕਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ। ਤੇ ਇਸ ਜਿਹੜੇ ਮਾਮਲੇ ਦੇ ਵਿੱਚ ਜਿਹੜੇ ਮੁੱਖ ਕਿੰਗਪਿਨ ਸੀ, ਉਹ ਪਹਿਲਾਂ ਹੀ ਗ੍ਰਿਫਤਾਰ ਕਰ ਲਏ ਗਏ ਸੀ, ਜਿਹੜੇ ਕਿ ਅਜੇ ਕੁਮਾਰ ਔਰ ਜਿਹੜੇ ਹੈਗੇ ਆ ਉਹਦੀ ਪਤਨੀ ਇੰਦੂ ਬਾਲਾ, ਕਿਉਂਕਿ ਉਹ ਲੰਬਾ ਸਮਾਂ ਜੇਲ੍ਹ ਦੇ ਵਿੱਚ ਲਾ ਕੇ ਬਾਹਰ ਸਨ। ਭਾਵੇਂ ਕਿ ਉਹਨਾਂ ਦੀ ਵੀ ਘਟਨਾ ਵਾਪਰੀ, ਕਿਉਂਕਿ ਆਪਸੀ ਦੱਸਿਆ ਜਾਂਦਾ ਕਿ ਇਸ ਤੋਂ ਬਾਅਦ ਦੇ ਵਿੱਚ ਇੰਦੂ ਬਾਲਾ ਦੀ ਵੀ ਕਹਿੰਦੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਪਰ ਇਹ ਮਾਮਲਾ ਜਿਹੜਾ ਹੈਗਾ, ਇਹ ਸੀ ਮੋਗਾ ਦਾ sex scandal, ਜਿਹੜਾ ਬਹੁਤ ਚਰਚਿਤ ਸੀ ਤੇ ਹਨੀ ਟਰੈਪ ਅੱਜ ਦੀ ਭਾਸ਼ਾ ਵਿੱਚ ਕਹਿੰਦੇ ਆ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜ ਸ਼ਾਨ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।